ਪਰਿਵਾਰ ਤੁਹਾਡੇ ਰਾਧਾ ਸੁਆਮੀ ਨੇ, ਤੁਹਾਨੂੰ ਕਿੱਦਾਂ ਭੋਲੇਨਾਥ ਦੀ ਨਗਰੀ ਦੇ ਵਿੱਚ ਆਉਣਾ ਪਿਆ?
ਦੇਖੋ, ਪਰਿਵਾਰ ਮੇਰਾ ਅੱਜ ਵੀ ਰਾਧਾ ਸੁਆਮੀ ਹੈ। ਦਾਸ ਭਟਕਿਆ ਫਿਰਦਾ ਸੀ, ਉਹਨੇ ਆਪਣੀ ਸੇਵਾ ਚਲਾਇਆ।
ਜੀ, ਤੁਸੀਂ ਕਿਹਾ ਕਿ ਦਾਸ ਭਟਕਿਆ ਫਿਰਦਾ ਸੀ।
ਜੀ।
ਉਹ ਦਾਸ ਕਿਵੇਂ ਭਟਕਿਆ ਫਿਰਦਾ?
ਦਾਸ ਪਹਿਲੇ ਉਦਾਸ ਸੀ, ਅੱਜ ਮਹਾਦੇਵ ਦੀ ਕਿਰਪਾ ਨਾਲ ਬਿੰਦਾਸ ਹੈ। ਕਹਿੰਦਾ ਜਦੋਂ ਬੰਦਾ ਪਰੇਸ਼ਾਨ ਹੁੰਦਾ ਹੈ, ਠੀਕ ਹੈ, ਤੇ ਇੱਕੋ ਜਾਂਦਾ ਪੰਡਤਾਂ ਕੋਲ, ਜਾਂਦਾ ਨਹੀਂ ਜਾਂਦਾ?
ਹੂੰ ਹੂੰ ਜੀ।
ਤੇ ਮੈਂ ਵੀ ਪੰਡਤਾਂ ਕੋਲ ਗਿਆ ਸੀ, ਠੀਕ ਹੈ, ਮੈਂ ਵੀ ਜੋਤਿਸ਼ ਕੋਲ ਗਿਆ ਸੀ ਤੇ ਆਪਣਾ ਟੇਵਾ ਦਿਖਾਉਣ ਲਈ।
ਜੀ ਜੀ ਜੀ।
ਜੋਤਿਸ਼ ਨੇ ਸਿਰਫ ਇੱਕੋ ਹੀ ਚੀਜ਼ ਕਹੀ ਸੀ, ਕਹਿੰਦੇ ਕੋਈ ਕੰਮ ਨਾ ਕਰ, ਤੂੰ ਸਿਰਫ ਇੱਧਰ ਇੱਕੋ ਹੀ ਉਪਾਅ ਕਰ।
ਹੂੰ
ਮੈਂ ਕਿਹਾ ਦੱਸੋ। ਕਹਿੰਦੇ ਇੱਕ ਲੋਟਾ ਜਲ, ਸਾਰੀ ਮੁਸੀਬਤਾਂ ਦਾ ਹੱਲ।
ਬੜੇ ਵੱਡੇ ਵੱਡੇ ਚਮਤਕਾਰ ਹੋਏ ਨੇ। ਦੇਖਿਆ ਜਾਵੇ ਤਾਂ ਇੱਕ ਉਹ ਜਿਹੜੀ ਧੂਣੇ ਤੁਸੀਂ ਬਹਿੰਦੇ ਹੋ, ਤੁਸੀਂ ਤਿਲਕ ਲਗਾਉਂਦੇ ਹੋ, ਤੁਸੀਂ ਉਹਨਾਂ ਨੂੰ ਮੂੰਹ 'ਤੇ ਦਿੰਦੇ ਹੋ ਲਗਾਉਣ ਵਾਸਤੇ ਵੀ ਕਿ ਕੋਈ ਠੀਕ ਹੋ ਜਾਵੇ ਜਾਂ ਕਿਸ ਤਰ੍ਹਾਂ, ਤੇ ਸੰਗਤਾਂ ਨੂੰ ਕਿੰਨਾ ਕੁ ਵਿਸ਼ਵਾਸ ਹੈਗਾ ਉਸ ਚੀਜ਼ ਨੂੰ ਲੈ ਕੇ ਜਿਹੜੇ ਤੁਸੀਂ ਧੂਣੇ 'ਤੇ ਬਹਿੰਦੇ ਹੋ?
ਕਿ ਉਹ ਕਹਿੰਦੇ ਅਸੀਂ ਡਾਕਟਰ ਕੋਲ ਨਹੀਂ ਜਾਣਾ, ਅਸੀਂ ਕਹਿੰਦਾ ਸਾਨੂੰ ਕਹਿੰਦਾ ਉਹ ਛੋਟੀ ਹੋਏ ਪ੍ਰੋਬਲਮ ਜਾਂ ਵੱਡੀ, ਉਹ ਕਹਿੰਦੇ ਪਹਿਲੇ ਬਾਬੇ ਦਰਬਾਰ 'ਤੇ ਅਸੀਂ ਜਾਣਾ ਹੈ।
ਹੂੰ ਹੂੰ
ਬਾਬੇ ਦਰਬਾਰ 'ਤੇ ਕੌਣ ਬੈਠਾ? ਸਾਕਸ਼ਾਤ ਮਹਾਕਾਲ ਜੀ, ਭੋਲੇ ਸ਼ੰਕਰ ਜੀ ਬੈਠੇ ਹੈ, ਕਾਲਪਰ ਜੀ ਬੈਠੇ ਆ, ਮਾਂ ਕਾਲੀ ਬੈਠੀ ਹੈ।
ਸਾਕਸ਼ਾਤ ਮਹਾਕਾਲ। ਹੂੰ ਹੂੰ ਹੂੰ
ਇੱਥੇ ਤਾਂ ਭੂਤ ਪ੍ਰੇਤ ਵੀ ਜਿਹੜੇ ਕਹਿੰਦੇ ਭੂਤ ਪ੍ਰੇਤ ਮਹਿੰਦੀਪੁਰ ਬਾਲਾ ਜੀ ਜਾਂਦੇ ਆ, ਠੀਕ ਹੈ, ਉੱਥੇ ਜਾ ਕੇ ਵੀ ਠੀਕ ਨਹੀਂ ਹੁੰਦੇ।
ਜੀ।
ਇਸ ਦਰਬਾਰ ਦੇ ਵਿੱਚ ਸਾਕਸ਼ਾਤ ਵਿਰਾਜਮਾਨ ਬੈਠਾ ਹੈ।
ਹੂੰ ਹੂੰ
ਉਹ ਕਹਿੰਦੇ ਕਿਉਂਕਿ ਇੱਧਰ ਦੇਖੋ ਸ਼ਮਸ਼ਾਨ ਦੇ ਵਿੱਚ ਕੌਣ ਕਿਹਦਾ ਵਾਸ ਹੈ?
ਹੂੰ ਮਹਾਦੇਵ ਭੋਲੇਨਾਥ ਦਾ।
ਮਹਾਦੇਵ ਦਾ, ਠੀਕ ਹੈ। ਤੇ ਉਸ ਦਰਬਾਰ ਦੇ ਵਿੱਚ ਸਾਕਸ਼ਾਤ ਉਹਨਾਂ ਨੇ ਅਦਾਲਤ ਲਾਈ ਹੈ, ਉੱਥੇ ਸੋਮਵਾਰ ਨੂੰ ਅਦਾਲਤ ਲੱਗਦੀ ਹੈ, ਉੱਥੇ ਕਚਹਿਰੀ ਹੈ ਭੋਲੇ ਸ਼ੰਕਰ ਦੀ।
ਹੂੰ ਹੂੰ ਹੂੰ
ਉਹ ਆਪ ਹੀ ਜੱਜ ਹੈ, ਉਹ ਆਪ ਹੀ ਵਕੀਲ ਹੈ। ਸਭ ਨੂੰ ਜਿੰਦੇ ਜਿੱਦਾਂ ਦਾ ਕਰਮ ਹੈ ਉੱਦਾਂ ਦੇ ਉਹਨੂੰ ਫਲ ਦੇਣਾ ਹੈ।
ਹੂੰ ਹੂੰ ਧੂਣੇ ਤੇ ਬਹਿਣ ਤੋਂ ਕਾਫੀ ਸੰਗਤਾਂ ਆਉਂਦੀਆਂ, ਉਸ ਤੋਂ ਬਾਅਦ ਤੁਸੀਂ ਭੋਲੇਨਾਥ ਦਾ ਸ਼ਿੰਗਾਰ ਵੀ ਕਰਦੇ ਹੋ, ਤੇ ਇਹ ਤੁਹਾਨੂੰ ਕਿੱਦਾਂ ਸ਼ੌਂਕ ਸ਼ਿੰਗਾਰ ਦਾ?
ਪਹਿਲੇ ਦੱਸਣ ਜਾਂਦਾ ਧੂਣ ਤੇ ਮੈਂ ਨਹੀਂ ਬਹਿੰਦਾ, ਭੋਲੇ ਸ਼ੰਕਰ ਬਹਿੰਦੇ ਆ, ਠੀਕ ਹੈ।
ਜੀ
ਭੋਲੇ ਸ਼ੰਕਰ ਹੀ ਕਰਦੇ, ਭੋਲੇ ਸ਼ੰਕਰ ਹੀ ਕਰਾਉਂਦੇ ਆ।
ਹੂੰ ਜੀ
ਤੁਹਾਨੂੰ ਕਿਹਾ ਸ਼ਿਵ ਨੰਦੀ, ਸ਼ਿਵ ਅੱਗੇ ਹੈਗਾ ਤੇ ਫਿਰ ਨੰਦੀ ਪਿੱਛੇ ਬੈਠੂਗਾ।
ਦੇਖੋ ਜੀ, ਲੱਖਾਂ ਦੀ ਗਿਣਤੀ 'ਚ ਉੱਥੇ ਬੰਦੇ ਸੰਗ- ਸੰਗਤ ਦਰਸ਼ਨ ਕਰੇਗੀ ਭੋਲੇ ਸ਼ੰਕਰ ਦੇ ਔਰ ਲੰਗਰ ਖਾਏਗੀ।
ਜੀ। ਲੰਗਰ ਖਾਏ।
ਹਾਂਜੀ ਹਾਂਜੀ ਬਾਕੀ ਸਾਡੇ ਭੋਲੇ ਸ਼ੰਕਰ ਦੀ ਕਿਰਪਾ ਰਵੇ, ਬਾਕੀ ਨੰਦੀ ਮਹਾਰਾਜ ਜੀ ਦੀ ਕਿਰਪਾ ਦੇ ਸਹਿਯੋਗ ਦੇ ਨਾਲ ਫੰਕਸ਼ਨ ਹੋਏਗਾ ਜੀ।
ਜੀ ਜੀ।
ਹਾਂਜੀ ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ?
ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਜੀ, ਆਓ ਵੱਧ ਚੜ੍ਹ ਕੇ ਹਿੱਸਾ ਪਾਓ।
ਜੀ। ਸਾਡੇ ਅੱਜ city home ਚੈਨਲ ਵਿੱਚ ਮੰਨੂ ਚਾਵਲਾ ਸ਼ਿਵ ਦਾ ਨੰਦੀ ਜੀ ਪਧਾਰੇ ਨੇ ਤੇ ਗੱਲਬਾਤ ਕਰਦੇ ਆਂ ਸ਼ਿਵ ਦਾ ਨੰਦੀ ਜੀ ਨਾਲ। ਨੰਦੀ ਜੀ, ਪਹਿਲਾਂ ਜੈ ਭੋਲੇਨਾਥ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ ਜੀ, ਜੈ ਸ਼ੰਕਰ ਜੀ।
ਕਿੱਦਾਂ ਦੇ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਵਿੱਚ ਆਉਣ ਦਾ।
ਬਹੁਤ ਬਹੁਤ ਧੰਨਵਾਦ ਜੋ ਭੋਲੇਨਾਥ ਦਾ ਹੁਕਮ ਆਇਆ ਤੁਹਾਡੇ ਸਟੂਡੀਓ 'ਚ, ਮਾਲਕ ਮਾਲਕ ਦੇ ਹੁਕਮ ਦੇ ਨਾਲ ਕਿ ਨਾਮ ਸੇ ਹਾਜ਼ਰੀ ਲੱਗੀ
ਜੀ। ਜੀ ਜੀ ਜੀ। ਨੰਦੀ ਜੀ, ਕਿੱਦਾਂ ਦੇਖਦੇ ਹੋ ਸ਼ਿਵ ਦਾ ਨੰਦੀ, ਕਿੱਦਾਂ ਤੁਹਾਡਾ ਨਾਮ ਪਿਆ ਮੰਨੂ ਚਾਵਲਾ ਤੋਂ, ਤੇ ਕੀ ਕਹਿਣਾ ਚਾਹੋਗੇ?
ਜੀ। ਦੇਖੋ, ਸਭ ਭੋਲੇਨਾਥ ਦੀ ਕਿਰਪਾ ਹੈ।
ਜੀ।
ਭੋਲੇਨਾਥ ਦਾ ਹੁਕਮ ਆਇਆ ਤੇ ਮਨੂ ਚਾਵਲਾ ਤੋਂ ਸ਼ਿਵ ਨੰਦੀ ਬਣਾਇਆ, ਮਾਲਕ ਨੇ ਬਣਾਇਆ, ਉਹਨਾਂ ਨੇ ਆਪਣੀ ਸੇਵਾ ਚਲਾਇਆ।
ਜੀ। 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 ਜੀ।
ਦਾਸ ਭਟਕਿਆ ਫਿਰਦਾ ਸੀ, ਉਹਨੇ ਆਪਣੀ ਸੇਵਾ ਚਲਾਇਆ
ਜੀ। ਤੁਸੀਂ ਕਿਹਾ ਕਿ ਦਾਸ ਭਟਕਿਆ ਫਿਰਦਾ ਸੀ।
ਜੀ।
ਉਹ ਦਾਸ ਕਿਵੇਂ ਭਟਕਿਆ ਫਿਰਦਾ ਸੀ?
ਦਾਸ ਪਹਿਲੇ ਉਦਾਸ ਸੀ, ਅੱਜ ਮਹਾਦੇਵ ਦੀ ਕਿਰਪਾ ਨਾਲ ਬਿੰਦਾਸ ਹੈ ਜੀ।
ਬਿੰਦਾਸ ਹੈ। ਜੀ। ਨੰਦੀ ਜੀ, ਕਿੱਦਾਂ ਦੇਖਦੇ ਹੋ ਕਿ ਪਰਿਵਾਰ ਤੁਹਾਡੇ ਰਾਧਾ ਸੁਆਮੀ ਨੇ, ਤੁਹਾਨੂੰ ਕਿੱਦਾਂ ਭੋਲੇਨਾਥ ਦੀ ਨਗਰੀ ਦੇ ਵਿੱਚ ਆਉਣਾ ਪਿਆ?
ਦੇਖੋ, ਪਰਿਵਾਰ ਮੇਰਾ ਅੱਜ ਵੀ ਰਾਧਾ ਸੁਆਮੀ ਹੈ।
ਜੀ।
ਮੇਰੇ ਫਾਦਰ, ਮਦਰ, ਮੇਰੀ ਸਿਸਟਰ, ਸਾਰਾ ਪਰਿਵਾਰ ਅੱਜ ਵੀ ਰਾਧਾ ਸੁਆਮੀ ਹੈ।
ਜੀ ਜੀ
ਪਹਿਲੇ ਵੀ ਉਹ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਕੁਲਾਂ ਦੇ ਕੁਲ ਚੱਲ ਰਹੇ ਹੈ, ਉਹ ਰਾਧਾ ਸੁਆਮੀ ਹੈ।
ਜੀ ਜੀ
ਤੇ ਮਹਾਦੇਵ ਨੇ ਪਹਿਲੇ ਦਾਸ ਨੂੰ ਨਾਸਤਿਕ ਬਣਾਇਆ, ਨਾ ਰਾਧਾ ਸੁਆਮੀ ਵੱਲ ਜਾਂਦਾ ਸੀ, ਨਾ ਕਿਸੇ ਦਰਬਾਰ ਦੇ ਵਿੱਚ ਜਾਂਦਾ ਸੀ।
ਜੀ ਜੀ ਜੀ
ਕਿਉਂ?
ਜੀ।
ਪਹਿਲੇ ਮਾਲਕ ਨੇ ਕਹਿੰਦਾ ਘੁਮਾਇਆ, ਦੇਖ ਦੁਨੀਆ ਕੀ ਹੈ।
ਹੂੰ ਹੂੰ
ਫਿਰ ਮਾਲਕ ਨੇ ਕਹਿੰਦਾ ਭਟਕਾ ਭਟਕਾ ਕੇ ਆਪਣੇ ਦਰਬਾਰ 'ਚ ਬੁਲਾਇਆ ਦੋ ਹਜ਼ਾਰ ਤੇਰਾਂ 'ਚ।
ਜੀ। ਦੋ ਹਜ਼ਾਰ ਤੇਰਾਂ ਦੇ ਵਿੱਚ
ਉਸ ਜਦ ਦੋ ਹਜ਼ਾਰ ਤੇਰਾਂ ਮੈਨੂੰ ਪਤਾ ਨਹੀਂ ਸੀ, ਉਹ ਤੇਰਾ ਮਤਲਬ ਕਿ ਤੇਰਾ ਹੀ ਸਾਰਾ ਕੁਛ ਹੈ। ਮਾਲਕ ਕਹਿੰਦਾ ਮੇਰਾ ਹੀ ਹੈ ਸਾਰਾ ਕੁਛ, ਆ ਜਾ ਹੁਣ ਸਾਰਾ।
ਤੇਰਾਂ ਹੀ ਹੈ ਸਰ। ਤੁਸੀਂ ਕਿਹਾ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ, ਤੇਰਾਂ ਹੀ ਤੇਰਾ ਹੈ।
ਹਾਂ, ਤੇਰਾ ਹੀ ਤੇਰਾ। ਤੇ ਮੈਨੂੰ ਨਹੀਂ ਪਤਾ ਸੀ ਉਹ ਤੇਰਾ ਮੇਰੇ ਲਈ ਕੀ ਆਈ ਸੀ, ਸਮਝੇ?
ਹਾਂ, ਕੀ ਆਈ ਸੀ ਜੀ।
ਮਾਲਕ ਨੇ ਕਹਿੰਦੇ ਇੱਕ ਲੋਟਾ ਜਲ ਸਾਰੀ ਮੁਸੀਬਤਾਂ ਦਾ ਹੱਲ।
ਹੂੰ
ਮੈਨੂੰ ਕਹਿੰਦਾ ਜਦੋਂ ਬੰਦਾ ਪਰੇਸ਼ਾਨ ਹੁੰਦਾ, ਠੀਕ ਹੈ, ਤੇ ਇੱਕੋ ਜਾਂਦਾ ਪੰਡਤਾਂ ਕੋਲ, ਜਾਂਦਾ ਨਹੀਂ ਜਾਂਦਾ?
ਹੂੰ ਹੂੰ ਜੀ ਜੀ
ਤੇ ਮੈਂ ਵੀ ਪੰਡਤਾਂ ਕੋਲ ਗਿਆ ਸੀ, ਠੀਕ ਹੈ। ਮੈਂ ਵੀ ਜੋਤਿਸ਼ ਕੋਲ ਗਿਆ ਸੀ ਤੇ ਆਪਣਾ ਟੇਵਾ ਦਿਖਾਉਣ ਲਈ।
ਜੀ ਜੀ।
ਜੋਤਿਸ਼ ਨੇ ਸਿਰਫ ਇੱਕੋ ਹੀ ਚੀਜ਼ ਕਹੀ ਸੀ, ਕਹਿੰਦੇ ਕੋਈ ਕੰਮ ਨਾ ਕਰ, ਤੂੰ ਸਿਰਫ ਇੱਧਰ ਇੱਕੋ ਹੀ ਉਪਾਅ ਕਰ।
ਹੂੰ
ਮੈਂ ਕਿਹਾ ਦੱਸੋ। ਕਹਿੰਦਾ ਇੱਕ ਲੋਟਾ ਜਲ ਸਾਰੀ ਮੁਸੀਬਤਾਂ ਦਾ ਹੱਲ।
ਜੀ।
ਕਹਿੰਦੇ ਲਗਾਤਾਰ ਤੂੰ ਨੰਗੀ ਪੈਰੀ ਜਾ ਭੋਲੇਨਾਥ ਦੇ ਦਰਬਾਰ 'ਚ।
ਜੀ ਜੀ ਜੀ।
ਉਹਨੇ ਕੁਛ ਦਿਨ ਦੱਸੇ, ਲਗਾਤਾਰ ਨਿਰੰਤਰ ਭੋਲੇ ਸ਼ੰਕਰ ਦੀ ਸੇਵਾ।
ਹੂੰ
ਉਹਨਾਂ ਨੂੰ ਮੈਨੂੰ ਤਾਂ ਪਤਾ ਨਹੀਂ ਸੀ ਪਹਿਲਾ ਲੋਟਾ ਗਣਪਤੀ ਚੜਾਈਦਾ ਹੈ ਜਾਂ ਭੋਲੇ ਸ਼ੰਕਰ ਚੜਾਈਦਾ।
ਹੂੰ ਹੂੰ
ਜਦੋਂ ਸ਼ੁਰੂਆਤ ਹੋਈ ਜਦੋਂ ਸ਼ੁਰੂਆਤ ਹੋਈ ਜਦੋਂ ਪਹਿਲੀ ਵਾਰੀ ਗਿਆ, ਮੈਂ ਪੰਡਤ ਜੀ ਨੂੰ ਪੁੱਛਿਆ, ਮੈਂ ਕਿਹਾ ਪੰਡਤ ਜੀ ਜਲ ਕਿੱਦਾਂ ਚੜਾਉਣਾ ਹੈ?
ਹੂੰ ਹੂੰ
ਕਹਿੰਦੇ ਪਹਿਲੇ ਗਣਪਤੀ ਨੂੰ ਚੜਾਓ, ਫਿਰ ਭੋਲੇਨਾਥ ਨੂੰ ਚੜਾਓ।
ਹੂੰ
ਮੈਂ ਕਿਹਾ ਠੀਕ ਹੈ ਜੀ।
ਜੀ।
ਉਹ ਕਰਦੇ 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 ਭੋਲੇ ਸ਼ੰਕਰ ਦੇ ਦਰਬਾਰ 'ਚ ਰੂਟੀਨ ਬਣ ਗਈ ਰੋਜ਼ ਜਾਣ ਦੀ।
ਹੂੰ ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਭੋਲੇ ਸ਼ੰਕਰ ਨੇ ਜਲ ਦੇ ਨਾਲ ਨਾਲ ਫੁੱਲਾਂ ਦਾ ਥੋੜ੍ਹਾ ਜਿਹਾ ਕਹਿਣਾ ਮਤਲਬ ਫੁੱਲ ਵੀ ਚੜਵਾਉਣੇ ਸ਼ੁਰੂ ਕਰਤੇ।
ਜੀ।
ਪੰਜ ਰੁਪਏ ਫੁੱਲ ਸ਼ੁਰੂ ਹੋਏ ਸੀ, ਪੰਜ ਦਸ ਰੁਪਏ ਤੋਂ, ਅਤੇ ਕਰਦੇ ਕਰਦੇ ਲੱਖਾਂ ਰੁਪਏ ਦੇ ਫੁੱਲ ਚੜ੍ਹ ਗਏ ਭੋਲੇ ਸ਼ੰਕਰ ਨੇ ਆਪਣੇ ਹੁਕਮ ਦੇ ਨਾਲ ਆਪਣੇ ਦੇ।
ਹੂੰ ਹੂੰ ਵਾਹ ਜੀ ਵਾਹ।
ਫਿਰ ਉਸ ਤੋਂ ਬਾਅਦ ਜਦੋਂ ਮੇਰੀ ਦੁਕਾਨ ਵੀ ਹੈਗੀ ਹਜੂਰੀ ਰੋਡ 'ਤੇ, ਅਤੇ ਦੁਕਾਨ ਦੇ ਸਾਹਮਣੇ ਮੰਦਰ ਹੈ ਦੁਰਗਾ ਮਾਤਾ ਮੰਦਰ।
ਜੀ ਜੀ ਜੀ।
ਜਦੋਂ ਦੁਰਗਾ ਮਾਤਾ ਮੰਦਰ ਜਦੋਂ ਡੇਲੀ ਫੁੱਲਾਂ ਦਾ ਸ਼ਿੰਗਾਰ ਹੋਣ ਲੱਗ ਗਿਆ, ਪੰਡਿਤ ਜੀ ਕਹਿਣ ਲੱਗ ਗਏ, ਕਹਿੰਦੇ ਜੀ ਆਪ ਇਤਨੇ ਫੁੱਲ ਚੜਾਤੇ ਹੋ तो कहना मतलब हम इसको रखे कहाँ, इसको कहाँ कहाँ रखे?
ਹੂੰ ਹੂੰ
मैं कहा पंडित जल प्रवाह कर दो। कहना नहीं, कहना ऊपर छत देखो भरी पड़ी है, आपने लाखों रुपए के फूल लगा दिए।
ਹੂੰ ਹੂੰ
मैं कहा मैंने तो लगाए नहीं, भगवान ने लगवाए है।
ਹੂੰ
ਕਰਦੇ ਕਰਦੇ ਉਸ ਤੋਂ ਬਾਅਦ ਫੁੱਲਾਂ ਦੀ ਸੇਵਾ ਭੋਲੇ ਸ਼ੰਕਰ ਨੇ ਬੰਦ ਕਰਾ ਦਿੱਤੀ।
ਹੂੰ
ਫਿਰ ਭੋਲੇ ਸ਼ੰਕਰ ਨੇ ਸ਼ੁਰੂ ਕਰਾਇਆ ਸ਼ਿੰਗਾਰ ਆਪਣਾ ਚੰਦਨ ਤੋਂ।
ਹੂੰ ਹੂੰ
ਫਿਰ ਕਰਦੇ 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 ਟਾਈਮ ਬੀਤਦਾ ਗਿਆ।
ਹੂੰ
ਦੋ ਹਜ਼ਾਰ ਸੋਲਾਂ 'ਚ ਸ਼ਮਸ਼ਾਨ ਮੰਦਰ ਭੋਲੇਨਾਥ ਨੇ ਪਹੁੰਚਵਾਇਆ।
ਹੂੰ
ਉਸ ਤੋਂ ਪਹਿਲੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਾਚੀਨ ਜਿਹੜੇ ਸਵੈਂਭੂ ਹੈ ਸ਼ੰਕਰ ਭਗਵਾਨ ਜੀ ਦੇ, ਜਿੰਨੇ ਵੀ ਸਵੈਂਭੂ ਸ਼ਿਵਲਿੰਗ ਹੈ, ਮਹਾਦੇਵ ਨੇ ਉੱਥੇ ਹੁਕਮ ਲਾਇਆ, ਚੱਲ ਭਈ ਆ ਜਾ, ਉੱਥੇ ਸ਼ਿੰਗਾਰ ਦੀ ਸੇਵਾ ਤੇਰੀ ਹੈਗੀ ਹੈ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਕਰਨਾ ਮਾਲਕ ਨੇ ਹੈ, ਕਰਾਉਣਾ ਉਹਨੇ ਹੈ, ਆਉਣਾ ਵੀ ਉਹਨੇ ਹੀ ਹੈ।
ਜੀ। ਹੂੰ ਹੂੰ
ਅਸੀਂ ਦਾਸ ਹੈ, ਬਿੰਦਾਸ ਹੈ।
ਹੂੰ
ਉਹ ਇੱਦਾਂ ਹੀ ਚੱਲਦੀ ਰਹੀ। ਦੇਖੋ ਕਰਦੇ ਕਰਦੇ ਦੋ ਹਜ਼ਾਰ ਤੇਰਾਂ ਤੋਂ ਸਫ਼ਰ ਅੱਜ ਦੋ ਹਜ਼ਾਰ ਛੱਬੀ ਪਹੁੰਚ ਗਿਆ।
ਦੋ ਹਜ਼ਾਰ ਜੀ ਜੀ
ਤੇਰਾਂ ਸਾਲ ਬੀਤ ਗਏ, ਕਿਉਂਕਿ ਤੇਰਾਂ ਸਾਲ ਬਾਅਦ ਤੁਹਾਡੇ ਆਹਮਣੇ ਸਾਹਮਣੇ ਪ੍ਰਭੂ ਨੇ ਬਿਠਾਇਆ।
ਜੀ ਬਿਲਕੁਲ।
ਸੋ ਤੇ ਨੰਦੀ ਜੀ, ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਪੰਦਰਾਂ, ਸੋਲਾਂ, ਵੀਹ ਤੇ ਦੋ ਹਜ਼ਾਰ ਛੱਬੀ ਆ ਗਈ ਤੇ ਉਸ ਤੋਂ ਬਾਅਦ ਭੋਲੇਨਾਥ ਦੀ ਨਗਰੀ ਦੇ ਵਿੱਚ ਤੁਸੀਂ ਆ ਗਏ।
ਦੇਖੋ, ਭੋਲੇ ਸ਼ੰਕਰ ਦੇ ਹੁਕਮ ਦੇ ਨਾਲ ਆ ਰਹੇ ਹਾਂ, ਚੱਲ ਰਹੇ ਹਾਂ।
ਜੀ।
ਕਹਿੰਦੇ ਪਹਿਲੇ ਦਸ ਉਦਾਸ ਸੀ, ਅੱਜ ਬਿੰਦਾਸ ਹੈ।
ਹਾਂ ਜੀ।
ਕਿਉਂ? ਕਿਉਂਕਿ ਮਹਾਦੇਵ ਨਾਲ ਹੈ।
ਹੂੰ ਹੂੰ।
ਪਹਿਲੇ ਦੁਨੀਆਦਾਰੀ ਨਾਲ ਸੀ, ਹੁਣ ਦੁਨੀਆਦਾਰੀ ਦੇ ਨਾਲ ਕੋਈ ਹੈ ਨਹੀਂ, ਕਿਉਂਕਿ ਮਹਾਦੇਵ ਹੈ।
ਜੀ। ਤੇ ਅੱਜ ਵੀ ਤੁਸੀਂ ਉਸ ਭੋਲੇਨਾਥ ਦੇ ਦਰਬਾਰ 'ਤੇ ਤੁਸੀਂ ਉੱਥੇ ਸੋਮਵਾਰ ਦੇ ਸੋਮਵਾਰ ਹੁੰਦੇ ਹੋ ਅਤੇ ਉੱਥੇ ਹਜ਼ਾਰਾਂ ਸ਼ਰਧਾਲੂ ਉੱਥੇ ਪਹੁੰਚਦੇ ਆ ਨਤਮਸਤਕ ਹੋਣ ਵਾਸਤੇ, ਅਤੇ ਉਸ ਤੋਂ ਬਾਅਦ ਤੁਸੀਂ ਧੂਣੇ 'ਤੇ ਵੀ ਤੁਸੀਂ ਬਹਿੰਦੇ ਹੋ ਅਤੇ ਸ਼ਿੰਗਾਰ ਵੀ ਕਰਦੇ ਹੋ, ਅਤੇ ਕਿੱਦਾਂ ਦੇਖਦੇ ਹੋ?
ਦੇਖੋ ਗੰਨਾ ਜੀ, ਉਹ ਦਰਬਾਰ ਹੈਗਾ ਭੋਲੇ ਸ਼ੰਕਰ ਦਾ।
ਜੀ।
ਪਹਿਲੇ ਵੀ ਸਾਡੇ ਆਉਣ ਤੋਂ ਪਹਿਲੇ ਵੀ ਭੋਲੇ ਸ਼ੰਕਰ ਵਿਰਾਜਮਾਨ ਸੀ ਅਤੇ ਹੁਣ ਵੀ ਵਿਰਾਜਮਾਨ, ਅੱਗੇ ਵਿਰਾਜਮਾਨ ਨੇ।
ਜੀ।
ਅਸੀਂ ਤਾਂ ਆਏ ਗਏ ਮੇਲੇ ਸਮਝੇ, ਕਿਉਂਕਿ ਉਸ ਦਰਬਾਰ ਦੇ ਵਿੱਚ ਹੁਕਮ ਦੇ ਨਾਲ ਜੋ ਵੀ ਆਉਂਦਾ ਹੈ, ਭਗਤ ਵੀ ਕਹਿਣਾ ਮਤਲਬ ਕੋਈ ਵੀ ਸੰਗਤ ਵੀ ਆਉਂਦੀ ਹੈ ਜਾਂ ਭਗਤ ਵੀ ਆਉਂਦਾ ਹੈ, ਕੋਈ ਦਾਸ ਵੀ ਆਉਂਦਾ ਹੈ, ਉਹਨਾਂ ਦਾ ਹੁਕਮ ਨਾਲ ਆਉਂਦਾ ਹੈ।
ਜੀ। ਹੂੰ। ਹੂੰ। ਜੀ।
ਜੇ ਹੁਕਮ ਹੁੰਦਾ ਹੈ ਤੇ ਜਿਹਨੇ ਜਿਹਦਾ ਹੁਕਮ ਲੱਗਿਆ ਉਹ ਚੁਣ ਕੇ ਆਪਣੇ ਆਪ ਹੀ ਲੈ ਕੇ ਆਉਂਦਾ, ਕਾਕਾ ਤੇਰੀ ਡਿਊਟੀ ਲੱਗ ਗਈ, ਹੁਣ ਤੂੰ ਹਿੱਲਣਾ ਨਹੀਂ ਇੱਥੋਂ ਦੀ।
ਹੂੰ। ਹੂੰ।
ਹੁਣ ਸੋਮਵਾਰ ਦਾ ਦਿਹਾੜਾ ਆਉਂਦਾ, ਆਉਂਦਾ ਨਹੀਂ ਆਉਂਦਾ?
ਹੂੰ। ਜੀ।
ਸੋਮਵਾਰ ਦਿਹਾੜਾ ਆਉਂਦਾ, ਸਭ ਤੋਂ ਪਹਿਲੇ ਖੁਸ਼ੀ ਕਿਹਨੂੰ ਚੜ੍ਹਦੀ ਹੈ?
ਹੂੰ।
ਮੈਨੂੰ ਤਾਂ ਚੜ੍ਹਦੀ ਚੜ੍ਹਦੀ, ਨਾਲ ਮੇਰੀ ਧਰਮ ਪਤਨੀ ਨਹੀਂ, ਸਭ ਤੋਂ ਪਹਿਲੇ ਮੇਰੀ ਧਰਮ ਪਤਨੀ ਨੂੰ, ਠੀਕ ਹੈ, ਜਿਹਨੇ ਕਹਿਣਾ ਮਤਲਬ ਜਿਹਦਾ ਸਭ ਤੋਂ ਜ਼ਿਆਦਾ ਸਹਿਯੋਗ ਹੈ।
ਜਿਹੜੇ ਜਿਹੜੀਆਂ ਜਿਹੜੀਆਂ ਸੰਗਤਾਂ ਉੱਥੇ ਹੁੰਦੀ। ਜੀ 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 ਜੀ। ਜੀ ਬਿਲਕੁਲ।
ਦੇਖੋ, ਸਭ ਤੋਂ ਪਹਿਲੇ ਇਨਸਾਨ ਦਾ ਜਦੋਂ ਹੁਣ ਕਹਿਣਾ ਮਤਲਬ ਤੁਸੀਂ ਧਰਮ ਦੇ ਰਸਤੇ ਚੱਲ ਰਹੇ ਹੋ, ਸਭ ਤੋਂ ਪਹਿਲੇ ਰੋਕ ਕਿੱਥੋਂ ਪੈਂਦੀ ਹੈ?
ਜੀ।
ਪਰਿਵਾਰ ਦੇ ਵਿੱਚੋਂ। ਜਦੋਂ ਪਰਿਵਾਰ ਤੁਹਾਡਾ ਸਹਿਯੋਗ ਕਰੇ ਤਾਂ ਤੁਸੀਂ ਕਹਿਣ ਦਾ ਮਤਲਬ ਤੁਸੀਂ ਪਿੱਛੇ ਨਹੀਂ ਹਟ ਸਕਦੇ, ਹੋਰ ਵਧੋਗੇ, ਕਿਉਂਕਿ ਜੋਸ਼ ਪਰਿਵਾਰ 'ਚ ਹੀ ਮਿਲਣਾ।
ਪਰਿਵਾਰ ਦੇ ਵਿੱਚ। ਹੂੰ।
ਉਹ ਮੇਰੇ ਮਦਰ ਫਾਦਰ ਸਾਰੇ ਹੀ ਪ੍ਰੋਪਰਲੀ ਉਹਨਾਂ ਨੂੰ ਪਤਾ ਕਿ ਧਰਮ ਦੇ ਕੰਮ 'ਚ ਲੱਗਿਆ, ਸੇਵਾ ਕਰ ਰਿਹਾ ਬਿਨਾਂ ਸਵਾਰਥ, ਕਿ ਕਿਸੇ ਕੋਈ ਇੱਕ ਦਸ ਪੈਸੇ ਨਹੀਂ ਲੈਣੇ।
ਹੂੰ, ਬਿਲਕੁਲ। ਜੀ। ਜੀ। ਹੂੰ।
ਤਾਂ ਹੁਣ ਦੇਖੋ, ਵਾਈਫ ਦਾ ਵੀ ਪੂਰਾ ਸਹਿਯੋਗ ਹੈਗਾ, ਧਰਮ ਪਤਨੀ ਦਾ, ਉਹ ਪਰਮਾਤਮਾ ਨੇ ਉਹਨੂੰ ਵੀ ਨਾਲ ਸੇਵਾ 'ਚ ਰੱਖਿਆ, ਚੱਲ ਭਈ ਤੂੰ ਵੀ ਸੋਮਵਾਰ ਨਾਲ ਜਾ।
ਹੂੰ। ਜੀ ਬਿਲਕੁਲ। ਜੀ। ਜੀ ਬਿਲਕੁਲ।
ਮੇਰੇ ਤੋਂ ਪਹਿਲੇ ਉਹਨੂੰ ਹੁੰਦਾ ਕਿ ਸੋਮਵਾਰ ਆ ਗਿਆ, ਚਲੋ ਭਾਈ ਸਮਝੇ ਜਾਣਾ ਹੈ।
ਜਾਣਾ ਵਾ, ਜਾਣਾ ਵਾ, ਹੈ ਨਾ।
ਕਿਉਂ? ਉਹਨੂੰ ਪਤਾ ਹੈ ਕਿ ਉੱਥੇ ਕੀ ਹੋ ਰਿਹਾ, ਜਿਹੜੀ ਸੰਗਤ ਅੱਗੇ ਇੰਤਜ਼ਾਰ ਕਰ ਰਹੀ ਹੈ, ਕਿੱਦਾਂ ਕਰ ਰਹੀ ਹੈ?
ਹੂੰ। ਹੂੰ।
ਸਾਡਾ ਨਹੀਂ ਕਰ ਰਹੀ, ਭੋਲੇ ਸ਼ੰਕਰ ਦਾ ਕਰ ਰਹੀ ਹੈ।
ਹੂੰ। ਭੋਲੇ ਸ਼ੰਕਰ ਨਾਥ ਦੇ।
ਦੇਖੋ, ਅਸੀਂ ਤੇ ਦਾਸ ਹਾਂ, ਉਹਦੇ ਚਰਨਾਂ 'ਚ ਬੈਠਾਂਗੇ ਤੇਰੀ ਬਿੰਦਾਸ ਹੋਵਾਂਗੇ।
ਜੀ। ਜੀ।
ਜੇ ਆਪਾਂ ਰੋਡ 'ਤੇ ਫਿਰੀ ਜਾਵਾਂਗੇ ਤੇ ਫਿਰ ਕਿੱਦਾਂ ਹੋਵਾਂਗੇ? ਫਿਰ ਉਦਾਸ ਹੋਵਾਂਗੇ।
ਹੂੰ।
ਉਹਦੇ ਚਰਨਾਂ 'ਚ ਰਹਿ ਕੇ ਬਿੰਦਾਸ ਹੋ ਜਾਂਦਾ।
ਬਿਲਕੁਲ ਬਿਲਕੁਲ। ਹੂੰ।
ਜਿੰਨੀ ਸੰਗਤ ਆ ਰਹੀ ਹੈ ਸਭ ਭੋਲੇ ਸ਼ੰਕਰ ਦੀ ਹੈ।
ਹੂੰ।
ਉਹ ਦਰਬਾਰ ਦੇ ਵਿੱਚ ਐਸੇ ਐਸੇ ਚਮਤਕਾਰ ਹੁੰਦੇ ਆ, ਕਿਸੇ ਨੂੰ ਕਹਿਣਾ ਵਾਲਾ ਜਿਹੜੀ ਸਾਡੀ ਜਿਹੜੀ ਨੇਤਰ ਹੈਗੀ ਹੈ ਪਰਮਾਤਮਾ ਨੇ ਬਖਸ਼ੀ ਹਰ ਇਨਸਾਨ ਨੂੰ, ਮਗਰ ਉਸ ਨੇਤਰਾਂ ਨਾਲ ਉਹ ਪਰਮਾਤਮਾ ਨਹੀਂ ਨਜ਼ਰ ਆਉਂਦਾ, ਕਿਉਂਕਿ ਸਾਡੇ ਨੇਤਰਾਂ ਦੇ ਪਿੱਛੇ ਜਿਹੜਾ ਦਿਵੀ ਦ੍ਰਿਸ਼ਟੀ ਹੈ ਉਹ ਮਾਲਕ ਹੁਕਮ ਦੇ ਹਿਸਾਬ ਨਾਲ ਤੁਹਾਨੂੰ ਨਜ਼ਰ ਆਊਗਾ ਕਿ ਮਾਲਕ ਤੁਹਾਡੇ ਕੋਲ ਸਾਕਸ਼ਾਤ ਬੈਠਾ ਹੈ।
ਹੂੰ। ਹੂੰ। ਜੀ। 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 ਹੂੰ। ਹੂੰ।
ਹੁਣ ਮੰਨ ਲਓ ਅਸੀਂ ਇੱਥੇ ਮਾਲਕ ਦੇ ਹੁਕਮ ਨਾਲ ਆਇਆ, ਤਾਂ ਹੁਣ ਮੈਂ ਇਕੱਲਾ ਨਹੀਂ ਆਇਆ, ਠੀਕ ਹੈ, ਮੇਰੇ ਨਾਲ ਉਹ ਵੀ ਆਇਆ, ਠੀਕ ਹੈ, ਉਹ ਵੀ ਤੁਹਾਡੇ ਨੇੜੇ ਨੇੜੇ ਬੈਠਾ ਤੁਹਾਨੂੰ ਨਜ਼ਰ ਨਹੀਂ ਆਊਗਾ।
ਹੂੰ। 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 ਜੀ।
ਕਿਉਂ? ਉਹੀ ਦੇਖੋ, ਬੁਲਾਉਣ ਵਾਲਾ, ਬਿਠਾਉਣ ਵਾਲਾ, ਕਰਾਉਣ ਵਾਲਾ ਸਭ ਉਹੀ ਹੈ।
ਜੀ ਬਿਲਕੁਲ। ਹੂੰ। ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਮੈਸੇਜ। ਅਤੇ ਨੰਦੀ ਜੀ, ਇੱਕ ਗੱਲ ਕਹੋ ਕਿ ਉੱਥੇ ਜਿਹੜੀਆਂ ਸੰਗਤਾਂ ਉੱਥੇ ਆਉਂਦੀਆਂ ਨੇ, ਬੜੇ ਵੱਡੇ ਵੱਡੇ ਚਮਤਕਾਰ ਹੋਏ ਨੇ। ਦੇਖਿਆ ਜਾਵੇ ਤਾਂ ਇੱਕ ਉਹ ਜਿਹੜੀ ਧੂਣੇ ਤੁਸੀਂ ਬਹਿੰਦੇ ਹੋ, ਤੁਸੀਂ ਤਿਲਕ ਲਗਾਉਂਦੇ ਹੋ, ਤੁਸੀਂ ਉਹਨਾਂ ਨੂੰ ਮੂੰਹ 'ਤੇ ਦਿੰਦੇ ਹੋ ਲਗਾਉਣ ਵਾਸਤੇ ਵੀ ਕਿ ਕੋਈ ਠੀਕ ਹੋ ਜਾਵੇ ਜਾਂ ਕਿਸ ਤਰ੍ਹਾਂ, ਅਤੇ ਸੰਗਤਾਂ ਨੂੰ ਕਿੰਨਾ ਕੁ ਵਿਸ਼ਵਾਸ ਹੈਗਾ ਉਸ ਚੀਜ਼ ਨੂੰ ਲੈ ਕੇ ਜਿਹੜੇ ਤੁਸੀਂ ਧੂਣੇ 'ਤੇ ਬਹਿੰਦੇ ਹੋ?
ਦੇਖੋ, ਸੰਗਤਾਂ ਨੂੰ ਉਸ ਦਰਬਾਰ ਦੇ ਵਿੱਚ ਇੰਨਾ ਕੁ ਜ਼ਿਆਦਾ ਵਿਸ਼ਵਾਸ ਹੋ ਗਿਆ ਕਿ ਉਹ ਕਹਿੰਦੇ ਅਸੀਂ ਡਾਕਟਰ ਕੋਲ ਨਹੀਂ ਜਾਣਾ, ਅਸੀਂ ਕਹਿੰਦਾ ਸਾਨੂੰ ਕਹਿੰਦਾ ਉਹ ਛੋਟੀ ਹੋਏ ਪ੍ਰੋਬਲਮ ਜਾਂ ਵੱਡੀ, ਉਹ ਕਹਿੰਦੇ ਪਹਿਲੇ ਬਾਬੇ ਦਰਬਾਰ 'ਤੇ ਅਸੀਂ ਜਾਣਾ।
ਹੂੰ ਹੂੰ ਹੂੰ
ਬਾਬੇ ਦਰਬਾਰ 'ਤੇ ਕੌਣ ਬੈਠਾ? ਸਾਕਸ਼ਾਤ ਮਹਾਕਾਲ ਜੀ, ਭੋਲੇ ਸ਼ੰਕਰ ਜੀ ਬੈਠੇ ਹੈ, ਕਾਲਪਰ ਜੀ ਬੈਠੇ ਹੈ, ਮਾਂ ਕਾਲੀ ਬੈਠੀ ਹੈ।
ਸਾਕਸ਼ਾਤ ਮਹਾਕਾਲ। ਹੂੰ ਹੂੰ
ਕਿਉਂਕਿ ਕਹਿੰਦੇ ਉਸ ਦਰਬਾਰ 'ਚ ਜਾਵਾਂਗੇ, ਠੀਕ ਹੈ, ਸਾਡੀ ਮੁਸੀਬਤ ਜਿਹੜੀ ਵੀ ਹੈ, ਕਹਿੰਦੇ ਜ਼ਰੂਰੀ ਨਹੀਂ ਹੈ ਬਿਮਾਰੀ, ਇੱਥੇ ਤਾਂ ਭੂਤ ਪ੍ਰੇਤ ਵੀ ਜਿਹੜੇ ਕਹਿੰਦੇ ਭੂਤ ਪ੍ਰੇਤ ਮਹਿੰਦੀਪੁਰ ਬਾਲਾ ਜੀ ਜਾਂਦੇ ਆ, ਠੀਕ ਹੈ, ਉੱਥੇ ਜਾ ਕੇ ਵੀ ਠੀਕ ਨਹੀਂ ਹੁੰਦੇ।
ਹੂੰ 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 ਜੀ।
ਇਸ ਦਰਬਾਰ ਦੇ ਵਿੱਚ ਸਾਕਸ਼ਾਤ ਵਿਰਾਜਮਾਨ ਬੈਠਾ।
ਹੂੰ ਹੂੰ
ਉਹ ਕਹਿੰਦੇ ਕਿਉਂਕਿ ਇੱਧਰ ਦੇਖੋ ਸ਼ਮਸ਼ਾਨ ਦੇ ਵਿੱਚ ਕੌਣ ਕਿਹਦਾ ਵਾਸ ਹੈ?
ਹੂੰ ਮਹਾਦੇਵ ਭੋਲੇਨਾਥ ਦਾ, ਹਾਂ,
ਮਹਾਦੇਵ ਦਾ, ਠੀਕ ਹੈ। ਅਤੇ ਮਹਾਦੇਵ ਸਾਨੂੰ ਸਾਰੇ ਜਿੰਨੇ ਵੀ ਜਿੰਨੀ ਵੀ ਆਤਮਾ ਹੈ ਸਾਰਿਆਂ ਨੂੰ ਕੰਟਰੋਲ ਕੌਣ ਕਰਦਾ? ਮਹਾਦੇਵ ਕਰਦੇ ਆ।
ਮਹਾਦੇਵ ਜੀ।
ਅਤੇ ਜਿੰਨੇ ਵੀ ਹੁਣ ਅਤੇ ਉਸ ਦਰਬਾਰ ਦੇ ਵਿੱਚ ਸਾਕਸ਼ਾਤ ਉਹਨਾਂ ਨੇ ਅਦਾਲਤ ਲਾਈ ਹੈ, ਉੱਥੇ ਸੋਮਵਾਰ ਨੂੰ ਅਦਾਲਤ ਲੱਗਦੀ ਹੈ, ਉੱਥੇ ਕਚਹਿਰੀ ਹੈ ਭੋਲੇ ਸ਼ੰਕਰ ਦੀ, ਉਹ ਆਪ ਹੀ ਜੱਜ ਹੈ, ਉਹ ਆਪ ਹੀ ਵਕੀਲ ਹੈ।
ਹੂੰ ਹੂੰ ਹੂੰ
ਸਭ ਨੂੰ ਜਿੰਦੇ ਜਿੱਦਾਂ ਦਾ ਕਰਮ ਹੈ ਉੱਦਾਂ ਦੇ ਉਹਨੂੰ ਫਲ ਦੇਣਾ ਹੈ।
ਹੂੰ ਹੂੰ
ਮੰਨ ਲਓ ਕਹਿਣਾ ਮਤਲਬ ਕੋਈ ਆਇਆ, ਠੀਕ ਹੈ, ਉਹਦੀ ਪਰੇਸ਼ਾਨੀ ਕਿੰਨੇ ਸਾਲ ਤੋਂ ਨਹੀਂ ਠੀਕ ਹੋ ਰਹੀ, ਭਾਵੇਂ ਡਾਕਟਰ ਕੋਲ ਜਾ ਰਿਹਾ, ਭਾਵੇਂ ਕਿੱਥੇ ਜਾ ਰਿਹਾ, ਠੀਕ ਹੈ, ਨਹੀਂ ਠੀਕ ਹੋ ਰਹੀ, ਉਹਦੇ ਦਰਬਾਰ ਦੇ ਵਿੱਚ ਆ ਕੇ ਜਦੋਂ ਆਇਆ ਝੁੱਕ ਕੇ ਕਿ ਬਾਬਾ ਮੈਂ ਤੇਰੇ ਦਰਬਾਰ 'ਚ ਆਇਆ ਠੀਕ ਹੋਣ ਲਈ, ਅਤੇ ਬਾਬੇ ਨੇ ਪਤਾ ਕੀ ਹੁਕਮ ਲਾਣਾ, ਕੋਈ ਗੱਲ ਨਹੀਂ, ਆਇਆ ਤੇਰੀ ਅਰਜ਼ੀ ਲੱਗ ਗਈ, ਹੁਕਮ ਉਹਦਾ ਚੱਲਣਾ, ਜੇ ਉਹਦਾ ਮੂਡ ਆਉਣਾ ਅਤੇ ਉਹ ਅਰਜ਼ੀ 'ਤੇ ਉਹਨੇ ਖੋਲ੍ਹ ਕੇ ਸਾਈਨ ਕਰ ਦੇਣੇ, ਓਕੇ ਪਾਸ ਹੋ ਗਈ ਅਰਜ਼ੀ।
ਜੀ ਜੀ। ਜੀ। ਹੂੰ ਜੀ। ਹੂੰ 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 ਜੀ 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 ਬਿਲਕੁਲ। ਸੰਗਤ ਠੀਕ ਹੋ ਕੇ ਵੀ ਗਈਆਂ ਨੇ। ਮੈਂ ਇੱਕ ਪਿਛਲੀ ਵਾਰੀ ਇੱਕ ਤੁਹਾਡੇ ਨਿਊਜ਼ ਲੈਟਰ ਮੈਂ ਉੱਥੇ ਇੱਕ ਸੰਗਤਾਂ ਨਾਲ ਗੱਲਬਾਤ ਕੀਤੀ, ਕਹਿੰਦੇ ਮੈਨੂੰ ਕੈਂਸਰ ਹੋ ਗਿਆ, ਮੇਰਾ ਕੈਂਸਰ ਠੀਕ ਨਹੀਂ ਹੋਇਆ, ਮੈਂ ਦੂਰ ਦੂਰ ਇਹਨੇ ਧੱਕੇ ਖਾਧੇ, ਲੇਕਿਨ ਮੈਂ ਸ਼ਿਵ ਦਾ ਨੰਦੀ ਜੀ ਕੋਲ ਆਈ ਅਤੇ ਇਹਨਾਂ ਨੇ ਮੈਨੂੰ ਜਿਹੜੇ ਉਹ ਧੂਣਾ ਧੂਣੇ 'ਤੇ ਬਹਿ ਕੇ ਵੀ ਇਹਨਾਂ ਨੇ ਉੱਥੇ ਮੱਥਾ ਟੇਕਿਆ ਉਹਨਾਂ ਨੇ ਸੰਗਤ ਨੇ, ਅਤੇ ਉਸ ਤੋਂ ਬਾਅਦ ਤੁਸੀਂ ਇੱਕ ਚੁੰਡੀ ਦਿੱਤੀ ਇੱਕ, ਅਤੇ ਮੈਂ ਠੀਕ ਹੋ ਗਈ।
ਜੀ। ਮੈਂ ਤਾਂ
ਉਹ ਇੰਨਾ ਪਹਿਲਾਂ ਰੋਈ, ਰੋਣ ਤੋਂ ਬਾਅਦ ਅਤੇ ਉਹ ਕਹਿੰਦੀ ਮੈਂ ਇਹਨਾਂ ਨਾਲ ਇਹਨਾਂ ਚੁੰਡੀ ਦਿੱਤੀ, ਮੈਂ ਠੀਕ ਹੋ ਗਈ।
ਦੇਖੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਰਦਾ, ਠੀਕ ਹੈ।
ਹੂੰ
ਜਦੋਂ ਇਨਸਾਨ ਘਰੋਂ ਸੋਚ ਕੇ ਆਉਂਦਾ ਮੈਂ ਭੋਲੇ ਸ਼ੰਕਰ ਦਰਬਾਰ ਜਾਣਾ ਹੈ, ਅਤੇ ਉਸ ਦਰਬਾਰ ਦੇ ਵਿੱਚ, ਠੀਕ ਹੈ, ਜਿੱਦਾਂ ਹੀ ਉਹਨੇ ਕਦਮ ਰੱਖਿਆ ਸ਼ਮਸ਼ਾਨ ਦੇ ਵਿੱਚ, ਹਾਲੇ ਬੈਠਿਆ ਨਹੀਂ, ਕਦਮ ਰੱਖਦੇ ਸਾਰੀ ਉਹਦੀ ਬਿਮਾਰੀਆਂ ਦੂਰ ਹੋਣੀ ਸ਼ੁਰੂ ਹੋ ਜਾਂਦੀ।
ਹੂੰ ਜੀ ਜੀ
ਕਿਉਂ?
ਜੀ।
ਉਹ ਸੋਚ ਕੇ ਮੈਂ ਭੋਲੇ ਸ਼ੰਕਰ ਦਰਬਾਰ ਚੱਲੀ ਹਾਂ, ਠੀਕ ਹੈ।
ਹੂੰ
ਕਿਉਂ? ਉਹ ਦਰਬਾਰ 'ਚ ਆ ਕੇ ਸਾਰਾ ਕੁਝ ਜੈ ਸ਼ੰਕਰ ਹੋ ਜਾਂਦਾ, ਸਮਝੇ।
ਹੂੰ ਹੂੰ ਬਿਲਕੁਲ ਬਿਲਕੁਲ।
ਨਾਲੇ ਦੇਖੋ ਤੁਸੀਂ ਕਿਹਾ ਸ਼ਿਵ ਨੰਦੀ, ਜੇ ਜੇ ਨੰਦੀ ਦੇ ਵਿੱਚ ਅੱਗੇ ਸ਼ਿਵ ਲੱਗਿਆ ਤਾਂ ਸ਼ਿਵ ਆਪਣੇ ਆਪ ਕਰੂਗਾ, ਸ਼ਿਵ ਦਾ ਕੰਮ ਹੈ, ਨੰਦੀ ਦਾ ਕੰਮ ਨਹੀਂ ਹੈ, ਸ਼ਿਵ ਦਾ ਕੰਮ ਹੈ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਕਹਿੰਦਾ ਜਿਹੜਾ ਆਵੇ ਸ਼ਿਵ ਕੋਲ ਉਹ ਰਾਜੀ ਹੋ ਕੇ ਜਾਵੇ।
ਹੂੰ ਹੂੰ ਬਿਲਕੁਲ। ਅਤੇ ਆਪਣਾ ਨੰਦੀ ਦੀ ਇੱਕ ਗੱਲ ਹੋਰ ਮੈਨੂੰ ਦੱਸੋ ਕਿ ਤੁਸੀਂ ਧੂਣੇ 'ਤੇ ਤੁਸੀਂ ਬਹਿੰਦੇ ਹੋ, ਧੂਣੇ 'ਤੇ ਬਹਿਣ ਤੋਂ ਕਾਫੀ ਸੰਗਤਾਂ ਆਉਂਦੀਆਂ, ਉਸ ਤੋਂ ਬਾਅਦ ਤੁਸੀਂ ਭੋਲੇਨਾਥ ਦਾ ਸ਼ਿੰਗਾਰ ਵੀ ਕਰਦੇ ਹੋ, ਅਤੇ ਇਹ ਤੁਹਾਨੂੰ ਕਿੱਦਾਂ ਸ਼ੌਂਕ ਸ਼ਿੰਗਾਰ ਦਾ?
ਜੀ। ਪਹਿਲੇ ਦੱਸਣ ਜਾਂਦਾ ਧੂਣੇ 'ਤੇ ਮੈਂ ਨਹੀਂ ਬਹਿੰਦਾ, ਭੋਲੇ ਸ਼ੰਕਰ ਬਹਿੰਦੇ ਆ, ਠੀਕ ਹੈ।
ਜੀ ਜੀ।
ਭੋਲੇ ਸ਼ੰਕਰ ਹੀ ਕਰਦੇ, ਭੋਲੇ ਸ਼ੰਕਰ ਹੀ ਕਰਾਉਂਦੇ ਆ।
ਹੂੰ ਜੀ
ਤੁਹਾਨੂੰ ਕਿਹਾ ਸ਼ਿਵ ਨੰਦੀ, ਸ਼ਿਵ ਅੱਗੇ ਹੈਗਾ ਤੇ ਫਿਰ ਨੰਦੀ ਵੀ ਪਿੱਛੇ ਬੈਠੂਗਾ।
ਜੀ।
ਨੰਦੀ ਕੌਣ ਹੈ?
ਹੂੰ ਸਵਾਰੀ, ਹਾਂ।
ਭੋਲੇ ਸ਼ੰਕਰ ਦੀ ਸਵਾਰੀ। ਫਿਰ ਸਮਝੇ, ਜੋ ਨੰਦੀ ਆਊਗਾ ਤੇ ਫਿਰ ਭੋਲੇ ਸ਼ੰਕਰ ਤੇ ਆਟੋਮੈਟਿਕ ਨਾਲ ਆਊਗੇ, ਇਕੱਲਾ ਨੰਦੀ ਆਉਣਾ ਨਹੀਂ ਹੈ, ਭੋਲੇ ਸ਼ੰਕਰ ਦਾ ਹੁਕਮ ਹੋਣਾ ਤਾਂ ਹੀ ਨੰਦੀ ਨੇ ਆਉਣਾ, ਸਮਝੇ।
ਜੀ ਜੀ ਬਿਲਕੁਲ। ਜੀ ਬਿਲਕੁਲ। ਜੀ। ਹੂੰ
ਉੱਥੇ ਸ਼ਿੰ ਜਿਹੜਾ ਧੂਣ ਤੇ ਜਿਹੜੀ ਸੇਵਾ ਹੈ ਉਹ ਵੀ ਭੋਲੇ ਸ਼ੰਕਰ ਆਪ ਕਰਦੇ ਹੈ, ਜਿਹੜਾ ਸ਼ਿੰਗਾਰ ਹੈ ਉਹ ਵੀ ਮਾਲਕ ਆਪ ਹੀ ਕਰਦਾ ਹੈ ਭੋਲੇ ਸ਼ੰਕਰ।
ਹੂੰ। ਜੀ। ਹੂੰ ਹੂੰ ਹੂੰ।
ਉਹਨਾਂ ਦੇ ਹੁਕਮ ਤੋਂ ਬਿਨਾਂ ਸ਼ਿੰਗਾਰ ਨਹੀਂ ਹੋ ਸਕਦਾ, ਕਿਉਂਕਿ ਇੱਧਰ ਤੁਸੀਂ ਆਪਣਾ ਫੇਸ 'ਤੇ ਤੁਸੀਂ ਜਾਣਾ, ਬਿਊਟੀ ਪਾਰਲਰ ਜਾਣਾ ਹੈ, ਠੀਕ ਹੈ, ਤੁਸੀਂ ਆਪਣੇ ਫੇਸ 'ਤੇ ਕਹਿਣਾ ਜੋ ਮਸਾਜ ਕਰਾਉਣੀ ਹੈ, ਕੁਛ ਕਰਾਉਣਾ ਹੈ, ਅਤੇ ਮਗਰ ਕਹਿੰਦਾ ਮਾੜਾ ਜਿਹਾ ਉਹਨੇ ਗਲਤ ਕਰਤਾ, ਤੁਸੀਂ ਰੌਲਾ ਪਾਉਣਾ ਸ਼ੁਰੂ ਕਰ ਦੇਣਾ, ਅਤੇ ਸਮਝੇ ਤੁਹਾਡੀ ਆਗਿਆ ਤੋਂ ਬਿਨਾਂ ਉਹ ਕੁਛ ਕਰ ਨਹੀਂ ਸਕਦਾ, ਨਹੀਂ ਕਰ ਸਕਦਾ।
ਹੂੰ। ਹੂੰ। ਹੂੰ, ਬਿਲਕੁਲ। ਹੂੰ। ਜੀ। ਹੂੰ।
ਅਤੇ ਉਹ ਉਹ ਸ਼ਿਵਲਿੰਗ ਹੈ, ਭੋਲੇ ਸ਼ੰਕਰ ਸਾਕਸ਼ਾਤ ਹੈ, ਜਿਹੜਾ ਸਿਸਟਮ ਚਲਾਉਣ ਵਾਲਾ, ਬ੍ਰਹਮਾਂਡ ਚਲਾਉਣ ਵਾਲਾ, ਤਰਲੋਕੀ ਨਾਥ, ਜਿਹਨੂੰ ਪੂਰਾ ਬ੍ਰਹਮਾਂਡ ਕਹਿਣਾ ਪੂਜਦਾ ਹੈ।
ਜੀ। ਹੂੰ ਹੂੰ। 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 त्रिलोकी नाथ महाकाल के महाकाल है।
ਹਾਂ, ਤਰਲੋਕੀ ਨਾਥ ਤਿੰਨੋਂ ਲੋਕੋਂ ਕੇ ਦਾਤਾ।
तीनों लोकों के दाता।
ਕਹਿੰਦੇ ਜਿਹੜਾ ਜਿਹੜਾ ਵੀ ਆਪਣਾ ਯੂਨੀਵਰਸਲ ਹੈ, ਹੁਕਮ ਕਿਹਦਾ ਚੱਲਦਾ?
ਜੀ। ਹੂੰ, ਮਹਾਕਾਲ ਦਾ।
ਮਹਾਕਾਲ ਜੀ ਦਾ। ਜਦੋਂ ਮਹਾਕਾਲ ਜੀ ਦਾ ਹੁਕਮ ਆਉਂਦਾ, ਸਭ ਜੈ ਸ਼ੰਕਰ ਹੋ ਜਾਂਦੀ ਹੈ।
ਜੈ ਸ਼ੰਕਰ ਹੋ ਜਾਂਦੀ।
ਅਤੇ ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਅਤੇ ਉਸ ਦਰਬਾਰ ਦੇ ਵਿੱਚ ਬਿਨਾਂ ਹੁਕਮ ਤੋਂ ਸ਼ਿੰਗਾਰ ਨੂੰ ਕੋਈ ਕਹਿਣ ਤੁਸੀਂ ਸ਼ਿਵਲਿੰਗ ਨੂੰ ਸਪਰਸ਼ ਵੀ ਨਹੀਂ ਕਰ ਸਕਦੇ, ਸਮਝੇ।
ਜੀ। ਹੂੰ। ਹੂੰ।
ਮਹਾਦੇਵ ਨੇ ਸ਼ਿਵਲਿੰਗ ਜਦੋਂ ਸ਼ਿੰਗਾਰ ਹੁੰਦਾ ਸੋਮਵਾਰ ਨੂੰ, ਮਹਾਦੇਵ ਆਪਣੇ ਚਰਨਾਂ 'ਚ ਬਿਠਾ ਕੇ ਦਾਸ ਨੂੰ ਹੁਕਮ ਲਾਉਂਦੇ ਆ।
ਹੂੰ। ਹੂੰ। ਹੂੰ।
ਹੱਥ ਜ਼ਰੂਰ ਦਾਸ ਦੇ ਹੁੰਦੇ ਆ, ਕਰਮ ਵਾਲਾ ਮਾਲਕ ਆਪ ਹੁੰਦਾ, ਕਿਉਂਕਿ ਸ਼ਿੰਗਾਰ ਤੇ ਪੂਰੀ ਦੁਨੀਆ 'ਚ ਹੋਣ ਲੱਗ ਗਏ।
ਹੂੰ। ਮਾਲਕ ਹੁੰਦਾ ਆਪਣਾ। ਹੂੰ।
ਇਹ ਸ਼ਿੰਗਾਰ ਨਹੀਂ ਹੁੰਦਾ, ਸਾਕਸ਼ਾਤ ਰੂਪ ਦੇ ਵਿੱਚ ਮਹਾਕਾਲ ਜੀ ਆਪ ਵਿਰਾਜਮਾਨ ਹੁੰਦੇ ਆ, ਕਿਉਂਕਿ ਜੋ ਧਰਤੀ ਲੋਕ 'ਤੇ ਇਨਸਾਨ ਹੈਗੇ ਆ ਅਤੇ ਪਰਮਾਤਮਾ ਵੀ ਹੈਗਾ, ਕੋਈ ਚੱਲਦਾ ਪਿਆ ਕੰਟਰੋਲ।
ਮਹਾਕਾਲ ਹੁੰਦੇ। ਹੂੰ। ਹੂੰ। ਹੂੰ।
ਜੇ ਉਹ ਦੇਖੋ, ਜੇ ਕੰਟਰੋਲ ਨਹੀਂ ਹੋਊਗਾ ਤਾਂ ਫਿਰ ਕੰਟਰੋਲ ਕੰਟਰੋਲ ਕਰਨ ਵਾਲਾ ਵੀ ਹੋਊਗਾ, ਜੇ ਤਦੀ ਕੰਟਰੋਲ ਹੋਊਗਾ।
ਹੂੰ। ਬਿਲਕੁਲ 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 ਸਹੀ ਗੱਲ।
ਜੋ ਮੰਨ ਲਓ ਹੁਣ ਤੁਸੀਂ ਆਪਾਂ ਟ੍ਰੈਫਿਕ ਸਿਗਨਲ 'ਤੇ ਫਸ ਜਾਂਦੇ ਹਾਂ, ਜੇ ਟ੍ਰੈਫਿਕ ਸਿਗਨਲ 'ਤੇ ਪੁਲਿਸ ਵਾਲੇ ਨਾ ਖੜ੍ਹੇ ਹੋਵੇ ਤਾਂ ਫਿਰ ਕੰਟਰੋਲ ਕੌਣ ਕਰੂਗਾ?
ਹੂੰ।
ਅਤੇ ਪਰਮਾਤਮਾ ਨੇ ਹੁਕਮ ਲਾਇਆ, ਦੇਵੀ ਦੇਵਤਾ ਦੇ ਹੁਕਮ ਲੱਗਿਆ, ਧਰਤੀ ਲੋਕ 'ਤੇ ਹੈਗੇ ਆ, ਅਤੇ ਪਰਮਾਤਮਾ ਆਪ ਵੀ ਬਿਰਾਜਮਾਨ ਹੈ।
ਹੂੰ। ਪਰਮਾਤਮਾ ਭੋਲੇਨਾਥ, ਹਾਂਜੀ ਬਿਲਕੁਲ। ਜੀ ਜੀ ਬਿਲਕੁਲ। ਬਿਲਕੁਲ ਬਿਲਕੁਲ। ਚਲੋ ਬਹੁਤ ਵਧੀਆ ਲੱਗਿਆ ਆਪਣਾ ਨੰਦੀ ਜੀ। ਤੇ ਹੁਣ ਸ਼ਿਵਰਾਤਰੀ ਪੰਦਰਾਂ ਫਰਵਰੀ ਦੀ ਆ ਰਹੀ ਹੈ ਤੇ ਢੋਲ ਵੀ ਵੱਜਣਗੇ ਤੇ ਜੈਕਾਰੇ ਵੀ ਲੱਗਣਗੇ, ਤੇ ਕਿੱਦਾਂ ਦੇਖਦੇ ਹੋ?
ਜੀ। ਬਿਲਕੁਲ। ਦੇਖੋ, ਸਤਾਰਵਾਂ ਸ਼ਿਵ ਵਿਵਾਹ ਬੜੇ ਹੀ ਧੂਮਧਾਮ ਦੇ ਨਾਲ ਭੋਲੇਨਾਥ ਜੀ ਆਪ ਮਨਵਾ ਰਹੇ ਹੈ।
ਹੂੰ। ਹੂੰ। ਹੂੰ।
ਦੇਖੋ, ਵਿਆਹ ਉਹਨਾਂ ਦਾ, ਸ਼ਿਵਰਾਤਰੀ ਉਹਨਾਂ ਦੀ ਹੈ, ਅਤੇ ਮਹੋਤਸਵ ਦੇ ਰੂਪ ਦੇ ਵਿੱਚ ਮਹਾਦੇਵ ਮਨਵਾ ਰਹੇ ਹੈ।
ਹੂੰ। ਹੂੰ। ਹੂੰ।
ਉਹ ਵੀ ਦਾਸਾਂ ਨੂੰ ਹੁਕਮ ਲਾਇਆ, ਚਲੋ ਭਾਈ ਲੱਗ ਜਾਓ ਹੁਣ, ਹੁਣ ਸੀਜ਼ਨ ਲਾ ਲਿਆ, ਕੰਮ ਕਰ ਲਿਆ, ਹੁਣ ਆਪ ਆਪਣੀ ਹੁਣ ਡਿਊਟੀਆਂ ਫੜ ਲਓ ਹੁਣ ਫਟਾਫਟ।
ਹੂੰ। ਜੀ। ਹੂੰ। ਹੂੰ ਹੂੰ ਬਿਲਕੁਲ।
ਦੇਖੋ, ਜਿਹੜਾ ਸ਼ਮਸ਼ਾਨ ਹੈਗਾ ਉਹ ਇੰਨਾ ਕੁ ਪਵਿੱਤਰ ਹੈਗਾ, ਜਿਹੜਾ ਵੀ ਉਹ ਸ਼ਮਸ਼ਾਨ ਦੇ ਵਿੱਚ ਸੇਵਾ ਲੈਂਦਾ, ਮਤਲਬ ਮਾਲਕ ਹੁਕਮ ਆਉਂਦਾ ਤਾਂ ਸੇਵਾ ਮਿਲਦੀ ਹੈ।
ਹੂੰ। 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 ਜੀ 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 ਜੀ।
ਜਿਹਨੂੰ ਸੇਵਾ ਮਿਲੀ ਹੋਈ ਹੈ, ਜਿਹਨੂੰ ਹੁਕਮ ਆਇਆ ਹੈ, ਉਹ ਆਪਣਾ ਤਨ ਮਨ ਤੋਂ ਸਮਝੇ।
ਜੀ। ਜੀ।
ਦੇਖੋ, ਹਰ ਸੇਵਾ ਪਰਮਾਤਮਾ ਦੇ ਹੁਕਮ ਨਾਲ ਚੱਲਣੀ ਹੈ। ਜਿਹਨੂੰ ਜਿਹੜੀ ਸੇਵਾ ਦਿੱਤੀ, ਮਾਲਕ ਕਹਿੰਦਾ ਆਪਣੇ ਦਰਬਾਰ ਦੇ ਵਿੱਚ ਆਓ, ਉਹ ਸੇਵਾ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਲਓ।
ਜੀ ਬਿਲਕੁਲ। ਜੀ। ਹੂੰ। ਜੀ।
ਦੂਜੀ ਗੱਲ, ਜਿਹੜੀ ਐਤਕੀ ਪ੍ਰੋਗਰਾਮ ਹੋ ਰਿਹਾ, ਮਹਾਦੇਵ ਕਰਵਾ ਰਿਹਾ ਸਤਾਰਵਾਂ ਸ਼ਿਵ ਵਿਵਾਹ ਬੜੀ ਧੂਮਧਾਮ ਦੇ ਨਾਲ, ਭਵਿਆ ਨਹੀਂ ਮਹਾਭਵਿਆ, ਕਿਉਂਕਿ ਇੱਧਰ ਮਹਾਕਾਲ ਜੀ ਮਹਾਕਾਲ ਹੈ, ਕਾਲਾ ਦੇ ਵੀ ਕਾਲ ਹੈ, ਸਮਝੇ।
ਹੂੰ। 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 ਮਹਾਭਵਿਆ। ਹੂੰ। ਜੀ।
ਅਤੇ ਮਹਾਦੇਵ ਮਹਾ ਸਭ ਤੋਂ ਵੱਡੇ ਹੈ, ਅਤੇ ਇਹਨਾਂ ਦਾ ਫਿਰ ਜਿਹੜਾ ਜਿਹੜਾ ਕਾਰਿਆਕ੍ਰਮ ਹੁੰਦਾ ਉਹ ਮਹਾ ਤੋਂ ਮਹਾ ਹੁੰਦਾ ਹੈ, ਮਹਾ ਮਹਾ, ਸਮਝੇ।
ਮਹਾਕਾਲ ਜੀ। ਜੀ ਜੀ ਬਿਲਕੁਲ। ਜੀ ਬਿਲਕੁਲ।
ਅਤੇ ਉਹਨਾਂ ਦਾ ਜਿਹੜਾ ਕਾਰਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੋਲੇ ਸ਼ੰਕਰ ਦੀ ਕਿਰਪਾ ਨਾਲ ਚੱਲਣਾ ਹੈ।
ਹੂੰ। ਹੂੰ।
ਸਾਰਿਆਂ ਨੇ ਢੋਲ ਨਗਾੜਿਆਂ ਨਾਲ ਨੱਚਣਾ ਵੀ, ਟੱਪਣਾ ਵੀ ਹੈ ਅਤੇ ਮਸਤੀ ਲੈਣੀ ਹੈ।
ਹੂੰ। ਹੂੰ। ਉਹ ਕਹਿੰਦੇ ਆ ਨਾ, ਕਹਿੰਦੇ ਨਾ ਸਾਡੇ ਪਿਓ ਦਾ ਵਿਆਹ ਆਇਆ, ਗੋਡੇ ਗੋਡੇ ਚਾਅ।
ਹਾਂ, ਸਾਡੇ ਪਿਓ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਜੀ ਜੀ ਜੀ।
ਬਿਲਕੁਲ। ਤੇ ਆਪਣੇ ਨੰਦੀ ਜੀ, ਆਪਣੇ ਜਿਹੜੇ ਸਿੰਗਰ ਆ ਰਹੇ ਨੇ, ਕਿਹੜੇ ਆ ਰਹੇ ਨੇ?
ਦੇਖੋ, ਲੁਧਿਆਣਾ ਦੇ ਨਹੀਂ, ਪੰਜਾਬ ਦੀ ਨਹੀਂ, ਇੰਡੀਆ ਦੇ ਨਹੀਂ, ਇੰਟਰਨੈਸ਼ਨਲ ਜਿਹਨੂੰ, ਹਾਂ ਇੰਟਰਨੈਸ਼ਨਲ, ਕਿਉਂਕਿ ਮਾਤਾ ਰਾਣੀ ਨੇ ਕਿਰਪਾ ਕੀਤੀ, ਉਹਨਾਂ ਹੱਥ ਰੱਖਿਆ, ਮਾਂ ਦਾ ਲਾਡਲਾ ਬਣਾਇਆ ਹੋਇਆ।
ਹੂੰ ਇੰਟਰਨੈਸ਼ਨਲ। ਜੀ ਜੀ
ਦੇਖੋ, ਜੋ ਮਣੀ ਲਾਡਲਾ ਆ ਰਿਹਾ, ਉਹਨੂੰ ਮਾਂ ਦਾ ਲਾਡਲਾ ਕਹਿੰਦੇ।
ਜੀ
ਮਾਂ ਨੇ ਉਹਦੇ ਆਪਣੀ ਪੂਰੀ ਕਿਰਪਾ ਕੀਤੀ ਹੈ।
ਜੀ
ਕਹਿੰਦੇ ਜੋ ਲਾਡਲਾ ਬਣੋਗੇ ਤਦੀ ਕਿਰਪਾ ਹੋਊਗੀ। ਜੇ ਆਪਾਂ ਕਹਾਂਗੇ ਜੀ ਲਾਡਲਾ ਲਾਡਲਾ, ਤੇ ਫਿਰ ਲਾਡ ਕਰਕੇ ਹੁੰਦਾ।
ਜੀ ਬਿਲਕੁਲ। ਜੀ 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 ਬਿਲਕੁਲ।
ਦੇਖੋ, ਹੁਣ ਮਣੀ ਲਾਡਲਾ ਨੂੰ ਮਾਤਾ ਰਾਣੀ ਨੇ ਕਿਰਪਾ ਰੱਖੀ ਹੈ, ਭੋਲੇ ਸ਼ੰਕਰ ਦਾ ਹੁਕਮ ਆਇਆ, ਚੱਲ ਭਈ ਆ ਜਾ ਸ਼ਮਸ਼ਾਨ 'ਚ, ਗੁਣਗਾਨ ਕਰ, ਸਾਰਿਆਂ ਨੂੰ ਆਪਣੇ ਦਰ ਜੈ ਸ਼ੰਕਰ ਕਰ।
ਜੀ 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 ਬਿਲਕੁਲ।
ਬਸ ਆ ਰਿਹਾ ਉਹ ਵੀ ਤੇ ਗੁਣਗਾਨ ਕਰਨ ਲਈ ਆਪਾਂ ਸਾਰੀ ਸੰਗਤ ਹੈਗੀ ਹੈ, ਸਾਰੀ ਸੰਗਤ ਵੀ ਕਹਿੰਦੇ ਖੁੱਲ੍ਹਾ ਨਿਮੰਤਰਣ ਭੋਲੇਨਾਥ ਦਾ, ਕਿਉਂਕਿ ਦਾਸ ਕਿੱਥੇ ਕਿੱਥੇ ਜਾਵੇ, ਦਾਸ ਤੇ ਜਾ ਨਹੀਂ ਸਕਦਾ।
ਜੀ। ਹੂੰ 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 ਜੀ
ਉਹ ਬਿਨ ਬਿਨ ਦਾਸ ਵਾਲਾ ਬੈਠਾ ਹੈ, ਉਹ ਆਪਣੇ ਆਪ ਬੁਲਾ ਲੈਂਦਾ, ਜਿਹਨੂੰ ਬੁਲਾਵੇ ਉਹ ਭੱਜੇ ਭੱਜੇ ਆਵੇ।
ਜੀ ਜੀ। ਤੇ ਆਪਣਾ ਨੰਦੀ ਦੀ ਟਾਈਮਿੰਗ ਕੀ ਹੈਗੀ ਹੈ?
ਟਾਈਮਿੰਗ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ।
ਜੀ।
ਸਵੇਰੇ ਪੰਜ ਵਜੇ ਰੁਦਰ ਅਭਿਸ਼ੇਕ, ਉਸ ਤੋਂ ਬਾਅਦ ਸੱਤ ਵਜੇ ਹਵਨ, ਫਿਰ ਬਾਰਾਂ ਵਜੇ ਤੋਂ ਬਾਰਾਂ ਸਾਢੇ ਬਾਰਾਂ ਵਜੇ ਸ਼ਿੰਗਾਰ ਸ਼ੁਰੂ ਹੋ ਜਾਊਗਾ ਚਾਰ ਵਜੇ ਤੱਕ।
ਜੀ। ਹੂੰ ਜੀ।
ਉਸ ਤੋਂ ਬਾਅਦ ਜੰਗਮ ਦਾ ਪੰਜ ਵਜੇ ਤੋਂ ਲੈ ਕੇ ਪ੍ਰਭੂ ਦੀ ਇੱਛਾ ਤੱਕ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਅੱਠ ਵਜੇ ਤੱਕ, ਅੱਠ ਵਜੇ ਤੋਂ ਲੈ ਕੇ ਮਣੀ ਲਾਡਲਾ, ਉਸ ਤੋਂ ਬਾਅਦ ਮਹਾ ਆਰਤੀ, ਬਾਕੀ ਭੋਲੇ ਸ਼ੰਕਰ ਦੀ ਬਰਾਤ ਚੱਲੀ ਜਾਂਦੀ ਹੈ।
ਹੂੰ
ਅਤੇ ਜਿਹੜਾ ਭੰਡਾਰਾ ਹੈਗਾ ਸਵੇਰ ਤੋਂ ਲੈ ਕੇ ਰਾਤ ਤੱਕ ਅਟੂਟ ਚੱਲੀ ਜਾਣਾ ਜੀ।
ਚਲੀ ਜਾਂਦੇ। ਜੀ। ਸੋ ਬਹੁਤ ਵਧੀਆ ਜੀ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਤੇ।
ਜੈ ਸ਼ੰਕਰ, ਜੈ ਸ਼ੰਕਰ।
ਤੇ ਦੇਖ ਸਕਦੇ ਹੋ ਕਿ ਇਹ ਸ਼ਿਵ ਦਾ ਨੰਦੀ ਜੀ, ਮੰਨੂ ਚਾਵਲਾ ਜੀ, ਬਹੁਤ ਸੋਹਣਾ ਇਹਨਾਂ ਨੇ ਭੋਲੇਨਾਥ ਦੇ ਦਰਬਾਰ ਦੀ ਆ ਕੇ ਇਹਨਾਂ ਨੇ ਗੱਲਾਂ ਕੀਤੀਆਂ ਹੈਗੀਆਂ ਨੇ। ਤੇ ਉਸ ਤੋਂ ਬਾਅਦ ਸ਼ਿੰਗਾਰ ਉਸ ਤੋਂ ਧੂਣੇ ਦੀ ਗੱਲ ਕੀਤੀ, ਸ਼ਿੰਗਾਰ ਦੀ ਗੱਲ ਕੀਤੀ, ਤੇ ਉਸ ਤੋਂ ਬਾਅਦ ਜਿਹੜਾ ਪੰਦਰਾਂ ਫਰਵਰੀ ਨੂੰ ਜਿਹੜਾ ਸ਼ਿਵਰਾਤਰੀ ਆ ਰਹੀ ਬੜੀ ਹੀ ਧੂਮਧਾਮ ਨਾਲ, ਤੇ ਸੁਮਿਤ ਸੱਬਰਵਾਲ ਜੀ ਪਹੁੰਚੇ ਨੇ ਤੇ ਗੱਲਬਾਤ ਕਰਦੇ ਆ ਸੁਮਿਤ ਸੱਬਰਵਾਲ ਜੀ ਨਾਲ। ਉਹ ਵੀ ਭੋਲੇਨਾਥ ਨੂੰ ਬੜੇ ਮੰਨਦੇ ਨੇ ਤੇ ਭੋਲੇਨਾਥ ਦੇ ਦੇ ਦਰਬਾਰ ਤੇ ਵੀ ਜਾਂਦੇ ਆ ਸੋਮਵਾਰ ਦੇ ਸੋਮਵਾਰ, ਤੇ ਸ਼ਿਵ ਦਾ ਨੰਦੀ ਦੇ ਨਾਲ ਖੜ ਕੇ ਤੇ ਭੋਲੇਨਾਥ ਦਾ ਉੱਥੇ ਜੈਕਾਰੇ ਵੀ ਲਗਾਉਂਦੇ ਹੈਗੇ। ਤੇ ਗੱਲਬਾਤ ਕਰਦੇ ਆ ਸੁਮਿਤ ਸੱਬਰਵਾਲ ਜੀ। ਸੁਮਿਤ ਸੱਬਰਵਾਲ ਜੀ, ਜੈ ਭੋਲੇਨਾਥ।
ਜੈ ਸ਼ੰਕਰ ਜੀ, ਜੈ ਸ਼ੰਕਰ ਸਾਰਿਆਂ ਨੂੰ ਜੈ ਸ਼ੰਕਰ।
ਕੀ ਕਹਿਣਾ ਚਾਹੋਗੇ ਜਿਹੜਾ ਸ਼ਿਵਰਾਤਰੀ ਨੂੰ ਬੜਾ ਵਧੀਆ ਆ ਰਹੀ ਹੈ ਪੰਦਰਾਂ ਫਰਵਰੀ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਰਿਆਂ ਦੇ ਦਿਲ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਹੂੰ
ਪੰਦਰਾਂ ਫਰਵਰੀ ਭੋਲੇ ਸ਼ੰਕਰ ਦਾ ਵਿਆਹ, ਸਾਡੇ ਪਿਓ ਦਾ ਵਿਆਹ ਹੈ ਜੀ।
ਹੂੰ ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਦੇਖੋ ਜੀ, ਸਾਰੇ ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਸੱਦਾ, ਖੁੱਲ੍ਹ ਖੁੱਲ੍ਹ ਕੇ ਆਓ, ਲੰਗਰ ਪ੍ਰਸ਼ਾਦ ਖਾਓ ਅਤੇ ਭੋਲੇ ਸ਼ੰਕਰ ਦੇ ਵਿਆਹ 'ਤੇ ਭੰਗੜੇ ਪਾਓ।
ਹੂੰ ਸ਼ਿਵ ਦਾ ਨੰਦੀ ਜੀ ਨੇ ਬੜਾ ਵਧੀਆ ਮੈਸੇਜ ਦਿੱਤਾ ਹੈਗਾ ਵਾ, ਜਿੱਥੇ ਭੋਲੇਨਾਥ ਦੀ ਨਗਰੀ ਦੇ ਵਿੱਚ
ਹਾਂਜੀ ਹਾਂਜੀ
ਪੰਦਰਾਂ ਫਰਵਰੀ ਨੂੰ ਸ਼ਿਵਰਾਤਰੀ ਹੋਣ ਜਾ ਰਹੀ ਹੈ, ਤੇ ਇਹਨਾਂ ਨੇ ਦੱਸਿਆ ਕਿ ਸਿੰਗਰ ਜਿਹੜੇ ਇੰਟਰਨੈਸ਼ਨਲ ਸਿੰਗਰ ਆ ਰਹੇ ਨੇ।
ਹਾਂਜੀ ਹਾਂਜੀ। ਮਣੀ ਲਾਡਲਾ ਜੀ, ਮਣੀ ਲਾਡਲਾ ਜੀ ਆ ਰਹੇ ਨੇ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜੀ ਉਹ।
ਜੀ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਫਿਰ ਉੱਥੇ ਭੰਗੜੇ ਪੈਣਗੇ ਫਿਰ?
ਦੇਖੋ ਜੀ, ਲੱਖਾਂ ਦੀ ਗਿਣਤੀ 'ਚ ਉੱਥੇ ਬੰਦੇ ਸੰਗ ਸੰਗਤ ਦਰਸ਼ਨ ਕਰੇਗੀ ਭੋਲੇ ਸ਼ੰਕਰ ਦੇ ਔਰ ਲੰਗਰ ਖਾਏਗੀ।
ਜੀ। ਲੰਗਰ ਖਾਏਗੇ।
ਹਾਂਜੀ ਹਾਂਜੀ। ਬਾਕੀ ਸਾਡੇ ਭੋਲੇ ਸ਼ੰਕਰ ਦੀ ਕਿਰਪਾ ਰਵੇ, ਬਾਕੀ ਨੰਦੀ ਮਹਾਰਾਜ ਜੀ ਦੀ ਕਿਰਪਾ ਦੇ ਸਹਿਯੋਗ ਦੇ ਨਾਲ ਫੰਕਸ਼ਨ ਹੋਏਗਾ ਜੀ।
ਜੀ ਜੀ।
ਹਾਂਜੀ ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ?
ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਜੀ, ਆਓ ਵੱਧ ਚੜ੍ਹ ਕੇ ਹਿੱਸਾ ਪਾਓ।
ਜੀ।
ਹਾਂਜੀ ਹਾਂਜੀ।
ਜੈਕਾਰੇ ਲੱਗਣਗੇ ਫਿਰ?
ਜੈਕਾਰੇ ਲੱਗਣਗੇ ਜੀ, ਭੰਗੜੇ ਭੰਗੜੇ ਪੈਣਗੇ ਉੱਥੇ।
ਤੇ ਇੱਕ ਵਾਰੀ ਜੈਕਾਰਾ ਵੀ ਲਾ ਦਿਓ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਸ਼ੰਕਰ ਜੀ ਸਾਰਿਆਂ ਨੂੰ।
ਹਰ ਹਰ ਮਹਾਦੇਵ, ਜੈ ਸ਼ੰਕਰ। ਔਰ ਸੋ ਦੇਖ ਸਕਦੇ ਹੋ ਕਿ ਇਹਨਾਂ ਨੇ, ਸੁਮਿਤ ਸੱਬਰਵਾਲ ਜੀ ਨੇ ਬੜਾ ਸੋਹਣਾ ਮੈਸੇਜ ਦਿੱਤਾ ਹੈ, ਜੈ ਸ਼ੰਕਰ ਹਰ ਹਰ ਮਹਾਦੇਵ, ਬਹੁਤ ਸੋਹਣਾ ਮੈਸੇਜ ਦਿੱਤਾ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੁੜੇ ਰਹੋ ਤੁਸੀਂ city home ਦੇ ਨਾਲ।